ਹਾਂ, ਮੈਂ ਮੇਲੇ 'ਚ ਸੀਗਾ ਇੱਥੇ ਨੇੜੇ ਡੱਬਵਾਲੀ ਰੋਡ। ਪਾਰਟੀ ਲਿਖਿਆ ਹੈਗਾ, ਪਤਾ ਕਰ ਲੈਣਾ, ਪਤਾ ਕਰ ਲੈਣਾ ਕਿੰਨੇ ਚਾਹੀਦੇ, ਕਿੰਨੇ। ਸਟਾਰਟ। ਅਸੀਂ ਪਹੁੰਚੇ ਜੀ ਬਠਿੰਡਾ ਦੇ ਕਿਸਾਨ ਮੇਲੇ ਦੇ ਵਿੱਚ ਤੇ ਤੁਹਾਨੂੰ
ਹਾਂਜੀ ਬਾਈ ਜੀ, ਆਜੋ ਤੁਹਾਨੂੰ ਦਿਖਾਉਣੇ ਆ ਇੱਕ ਬਹੁਤ ਹੀ
ਇੱਧਰ ਆਦੇ 2 ਸਾਲ ਦਾ ਝੋਟਾ ਹੈਗਾ ਤੇ ਬਹੁਤ ਸੋਹਣਾ ਲੱਗ ਰਿਹਾ, ਦੇਖਣ 'ਚ ਐਂ ਲੱਗਦਾ ਜੀ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਹੈ, ਬਹੁਤ ਜ਼ਿਆਦਾ ਸੰਭਾਲ ਕੀਤੀ ਗਈ ਹੈ ਤੇ ਪਤਾ ਕਰਦੇ ਹਾਂ ਜੀ, ਗੱਲਬਾਤ ਕਰਦੇ ਹਾਂ ਜੀ ਕੌਣ ਸ਼ਖਸ ਹਨ ਜੋ ਇਹਨੂੰ ਸੰਭਾਲਦੇ ਹਨ ਤੇ ਕੀ ਸਪੈਸ਼ਲਟੀ ਹੈ ਇਹਨਾਂ ਬਾਰੇ ਦਾ।
ਡੱਬਵਾਲੀ ਬਠਿੰਡਾ ਰੋਡ ਤੇ ਕਿਸਾਨ ਮੇਲੇ 'ਚ ਹੈ। ਆ ਬਾਈ ਨਾਲ ਵੀ ਕਰਵਾਉਣੇ ਆ ਗੱਲਬਾਤ, ਬਹੁਤ ਸ਼ੌਂਕ ਨਾਲ ਪਾਲਿਆ ਹੋਇਆ। ਇਹਨਾਂ ਬਾਰੇ ਪੁੱਛਦੇ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਹੈਗਾ ਸਰ?
ਸਾਡਾ ਨਾਮ ਮਲਕੀਤ ਸਿੰਘ ਪੱਪੂ, ਸਨ ਆਫ ਦੁੱਲਾ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਪਿੰਡ ਸਾਡਾ ਵਾਂਦਰ, ਜ਼ਿਲ੍ਹਾ ਮੋਗਾ।
ਅੱਛਾ, ਮੋਗੇ ਤੋਂ ਸਪੈਸ਼ਲੀ ਆਏ ਹੋ ਜੀ।
ਹਾਂਜੀ।
ਹਾਂ, ਇੱਧਰ ਦੇਖੋ ਜੀ, ਬਹੁਤ ਸੋਹਣਾ ਇਹ ਝੋਟਾ ਲੱਗ ਰਿਹਾ ਹੈਗਾ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ, ਸਪੈਸ਼ਲਟੀ ਕੀ ਹੈ?
ਇਹ ਸਪੈਸ਼ਲ ਇਉਂ ਆ ਜੀ, ਇਹ ਮੋਹਰਾ ਨਸਲ ਦਾ ਜੀ।
ਅੱਛਾ, ਮੋਹਰਾ ਨਸਲ ਦਾ ਜੀ।
ਹਾਂ, M29 ਦਾ ਇਹ ਆਪ ਬੱਚਾ।
ਅੱਛਾ।
ਇਹਦੀ ਮਾਂ ਦਾ ਵੀ ਮਿਲਕ ਰਿਕਾਰਡ ਬਹੁਤ ਅੱਛਾ ਸੀ, ਹਰਿਆਣੇ ਦੀ ਉਹ ਸੀ ਚੰਗੇ ਰਿਕਾਰਡ ਦੀ।
ਹੂੰ ਹੂੰ ਅੱਛਾ। ਹੂੰ ਹੂੰ
ਤੇ ਬਾਕੀ ਇਹ 3.5 ਸਾਲ ਉਮਰ ਹੋ ਗਈ, ਚਾਰ ਦੰਦ ਆ ਜੀ ਇਹ।
ਹਾਂ, ਅੱਛਾ।
ਕਾਫੀ ਮੇਲਿਆਂ 'ਚੋਂ ਇਹਨੂੰ ਜੇਤੂ ਇਨਾਮ ਮਿਲਿਆ ਜੀ।
ਅੱਛਾ, ਠੀਕ ਹੈ ਜੀ।
ਕੁਰੂਕਸ਼ੇਤਰ ਮੇਲੇ ਤੋਂ ਇਹ ਚੈਂਪੀਅਨ ਆ ਜੀ।
ਕੁਰੂਕਸ਼ੇਤਰ ਵਿੱਚ ਚੈਂਪੀਅਨ ਰਹਿ ਚੁੱਕੇ ਜੀ।
ਹਾਂ, ਜਿੱਥੇ ਹਰਿਆਣਾ ਮੋਹਰਾ ਦੀ ਜੜ ਆ ਜੀ, ਉੱਥੋਂ ਇਹ ਚੈਂਪੀਅਨ ਆ ਜੀ।
ਅੱਛਾ ਅੱਛਾ, ਚੈਂਪੀਅਨ ਰਹਿ ਗਏ। ਥੋੜ੍ਹਾ ਜਿਹਾ ਤਾਂ ਫੇਸ ਅਪ ਕਰਦੇ। ਹਾਂਜੀ, ਤੇ ਹੋਰ ਕੀ ਹੈਗਾ ਜਿਹੜਾ ਤੁਸੀਂ ਦੱਸਣਾ ਚਾਹੋਗੇ ਕਿ ਇਹਦੀ ਸਪੈਸ਼ਲਟੀ ਹੈ? ਨੋਰਮਲੀ ਕੀ ਹੁੰਦਾ ਕਿ ਆਮ ਹੁੰਦਾ ਬੰਦਾ ਸ਼ੌਂਕ ਵਾਸਤੇ ਰੱਖਦਾ ਹੈ ਤੇ ਵੇਚਣਾ ਨਹੀਂ ਚਾਹੁੰਦਾ ਹੈਗਾ।
ਹਾਂਜੀ।
ਤੁਸੀਂ ਵੀ, ਤੁਹਾਡਾ ਵੀ ਇਹੀ ਸੇਮ ਹੀ?
ਨਾ ਜੀ ਨਾ, ਵੇਚਣਾ ਨਹੀਂ ਗਾ, ਵੇਚਿਆ ਨਹੀਂ ਜਾਣਾ।
ਅੱਛਾ, ਵੇਚਣਾ। ਤੇ ਕੋਈ ਬੋਲੀ ਵੀ ਵੈਸੇ ਲੱਗੀ ਇਹਦੇ ਬਾਰੇ?
ਨਾ ਜੀ, ਆਪਾਂ ਲਵਾਉਣੀ ਨਹੀਂ ਬੋਲੀ ਵਾਲੇ।
ਅੱਛਾ, ਲਗਾ ਨਹੀਂ ਹੁੰਦੇ ਤੁਸੀਂ।
ਬੋਲੀ ਵਾਲੇ ਸਾਨੂੰ ਸੰਪਰਕ ਬਹੁਤ ਕਰਦੇ ਆ।
ਅੱਛਾ, ਠੀਕ ਹੈ।
ਨਹੀਂ, ਅਸੀਂ ਉਹ ਨੋ ਆ।
ਅੱਛਾ, ਤੇ ਆਹ ਲੱਗੇ ਮੈਡਲ ਲੱਗੇ ਇਹਨਾਂ ਬਾਰੇ ਦੱਸੋ ਥੋੜ੍ਹਾ।
ਇਹ ਹਾਂ ਜੀ, ਇਹਦੇ ਸਟਾਰ ਲੱਗੇ ਵੇ ਆ, ਜਿਵੇਂ ਕੋਈ ਰੈਂਕ, ਜਿਵੇਂ ਜਿਵੇਂ ਰੈਂਕ ਲਏ ਇਹਨੇ ਮੇਲਿਆਂ 'ਚੋਂ ਜਿੱਤਿਆ, ਉਵੇਂ ਉਵੇਂ ਸਟਾਰ ਲੱਗੇ ਵੇ।
ਸਟਾਰ। ਹਾਂ ਹਾਂ ਅੱਛਾ। ਵਾਹ, ਕੀ ਬਾਤ ਹੈ। ਸਟਾਰ ਲੱਗਿਆ, ਦੇਖੋ ਮਾਨਸਾ ਦਾ ਲੱਗਿਆ ਹੈਗਾ, ਸੈਕਿੰਡ ਪ੍ਰਾਈਜ਼ ਦਾ ਲੱਗਿਆ ਹੈਗਾ, BFA ਦਾ ਲੱਗਿਆ ਹੈਗਾ, ਕੁਰੂਕਸ਼ੇਤਰ ਦੱਸਿਆ ਜੀ ਚੈਂਪੀਅਨ ਰਹਿ, ਜਿੱਥੇ ਹਰਿਆਣੇ ਕਿਹਾ ਜਾਂਦਾ ਜੀ ਬਹੁਤ ਮੋਹਰੀ ਹੈਗਾ, ਉੱਥੇ ਵੀ ਇਹ ਚੈਂਪੀਅਨ ਰਹਿ ਚੁੱਕਿਆ, ਤਾਂ ਬਹੁਤ ਵਧੀਆ ਹੈਗਾ ਜੀ। ਤੇ ਕਿਵੇਂ ਸੰਭਾਲ ਦੇ ਉੱਤੇ ਕਿੰਨਾ ਖਰਚਾ ਆਉਂਦਾ ਤੁਹਾਡਾ ਵੈਸੇ?
ਖਰਚਾ ਤਾਂ ਜੀ ਬੇਅੰਤ ਆ, ਪਰ ਤੇ ਸਾਨੂੰ ਇਹਦਾ ਖਰਚਾ ਲੱਗਦਾ ਨਹੀਂ।
ਅੱਛਾ, ਕੋਈ ਪਤਾ ਹੀ ਨਹੀਂ।
ਇਹ ਜੇ ਖਾਂਦਾ ਆਪਦਾ ਖਾਂਦਾ, ਆਪਣਾ ਨਹੀਂ ਕੋਈ ਖਾਂਦਾ।
ਅੱਛਾ ਅੱਛਾ, ਸੇਵਾ ਦੇ ਉੱਤੇ ਜੀ।
ਇਹ ਤਾਂ ਆਪਣੀ ਸੇਵਾ, ਸਾਨੂੰ ਐਂ ਲੱਗਦਾ ਵੀ ਸੇਵਾ ਕਰਦੇ ਆ ਜੀ।
ਤੇ ਕਿੰਨੇ ਬੰਦੇ ਸੰਭਾਲਦੇ ਜੀ ਇਹਨੂੰ?
ਅਸੀਂ ਸਾਰਾ ਪਰਿਵਾਰ ਵੀ, ਇਹ ਨਹੀਂ ਮਤਲਬ ਵੀ ਸਾਰਾ ਪਰਿਵਾਰ ਇਹਦੇ ਨਾਲ ਹੀ ਵੀ, ਜੇ ਅਸੀਂ ਨਹੀਂ ਘਰੇ, ਸਾਡੀਆਂ ਔਰਤਾਂ ਬੁੜੀਆਂ ਖਿਆਲ ਰੱਖਦੀਆਂ, ਉਹਨਾਂ ਨੂੰ ਦੇਖ ਰੇਖ ਦਾ ਪਤਾ ਵੀ ਇਹਦਾ ਕੀ ਕਰਨਾ, ਤੇ ਸਮੇਂ ਸਿਰ ਇਹਨੂੰ ਸਾਰਾ ਕੁਝ ਆਪ ਕਰ ਦਿੰਦੀਆਂ।
ਸਾਰਾ ਪਰਿਵਾਰ ਹੀ ਕਰਦੇ ਹੋ? ਹਾਂ ਹਾਂ ਅੱਛਾ ਜੀ। ਹਾਂਜੀ। ਅੱਛਾ ਜੀ। ਹਾਂ ਹਾਂ ਅੱਛਾ।
ਇਹ ਸਾਊ ਸੁਭਾਅ ਦਾ, ਇਹਨੂੰ ਯਾਰ ਐਂ ਆ ਵੀ ਇਹ ਸਿਆਣਾ, ਇਹਨੂੰ ਸਭ ਕੁਝ ਪਤਾ ਵੀ ਮੈਨੂੰ ਕੋਈ ਘੂਰਦਾ ਨਹੀਂ।
ਅੱਛਾ।
ਹੁਣ ਘੂਰਦਾ ਕਿ ਹੁਣ ਮੈਨੂੰ ਸਮਾਨ ਪਾਉਂਦੇ ਆ ਕਿ ਮੈਨੂੰ ਕੀ ਕਰਦੇ, ਬੜਾ ਸਿਆਣਾ ਮਤਲਬ ਕਹਿ ਸਕਦੇ ਆ।
ਅੱਛਾ, ਠੀਕ ਹੈ। ਇਹ ਤਾਂ ਬਹੁਤ ਵਧੀਆ ਖਾਸੀਅਤ, ਸਿਆਣਾ ਹੈਗਾ। ਅੱਛਾ, ਹਾਈਟ ਕਿੰਨੀ ਹੈ, ਵਜ਼ਨ ਕਿੰਨਾ ਹੈ ਸਰ?
ਹਾਈਟ ਜੀ ਇਹ ਬਸ 6 ਦੇ ਲਗਭਗ ਹੋ ਗਿਆ।
6 ਫੁੱਟ ਦੇ ਲਗਭਗ।
ਹਾਂ।
ਤੇ ਵਜ਼ਨ ਕਿੰਨਾ ਜੀ?
ਵਜਨ 12 ਕੁਇੰਟਲ ਤੋਂ ਉੱਪਰ ਹੋਊਗਾ।
12 ਕੁਇੰਟਲ ਤੋਂ ਉੱਤੇ ਹੈ ਜੀ।
ਉੱਪਰ ਹੋਊਗਾ ਕੁਛ।
ਵਾਹ, ਤੇ ਕਟਿੰਗ ਵੀ ਕੀਤੀ ਹੋਈ, ਹੇਅਰ ਕਟਿੰਗ ਵੀ ਜਿਵੇਂ ਹੁੰਦਾ ਨਾ। ਆਹ ਦੇਖੋ ਜੀ ਸਾਹਮਣੇ ਕਿੰਨਾ ਸਪੈਸ਼ਲ ਹੈ, ਪੂਰਾ ਬੁਲਾ ਕੇ ਨਾ ਤੁਸੀਂ ਬਾਰਬਰ ਬੁਲਾ ਕੇ ਜਿਵੇਂ ਕੀਤਾ ਹੁੰਦਾ ਉਵੇਂ ਹੀ।
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਇੰਨਾ ਸੋਹਣਾ ਬਣਾ ਰੱਖਿਆ ਤੁਸੀਂ, ਕਮਾਲ।
ਇਹਦਾ ਸੀਮਨ ਸਾਡੇ ਕੋਲੇ ਤਿਆਰ ਆ।
ਅੱਛਾ।
ਇਹਦੇ ਬੱਚੇ ਬਹੁਤ ਅੱਛੇ ਆਉਂਦੇ ਆ।
ਅੱਛਾ ਜੀ।
ਜਿਹਦੇ ਕੋਲੇ ਬੱਚਾ ਆ, ਅਸੀਂ ਵੇਖਣ ਜਾਂਦੇ ਆ ਜਾਂ ਅਗਲਾ ਸਾਨੂੰ ਆਪ ਚਾਅ ਨਾਲ ਵੀਡੀਓ ਪਾਉਂਦਾ।
ਅੱਛਾ।
ਸਾਡੇ ਕੋਲੇ ਬੱਚਿਆਂ ਦੀਆਂ ਤਸਵੀਰਾਂ ਆਈਆਂ, ਵੀਡੀਓ ਆਈਆਂ।
ਹਾਂ।
ਕਈ ਬੱਚਿਆਂ ਦੀ ਅਸੀਂ ਮੰਗ ਕੀਤੀ ਆ ਵੀ ਸਾਨੂੰ ਜਾਂ ਵੇਚਣਾ, ਪਰ ਅਗਲਾ ਐਂ ਆਖ ਦਿੰਦਾ ਵੀ ਅਸੀਂ ਤਾਂ ਵੇਚਣਾ ਹੀ ਨਹੀਂ, ਅਸੀਂ ਨਹੀਂ ਵੇਚਣਾ ਇਹ ਬੱਚਾ।
ਅੱਛਾ। ਹਾਂ, ਇਹ ਤਾਂ ਜੋ ਇੰਨੇ ਪਿਆਰ ਨਾਲ ਪਾਲਿਆ ਹੋਇਆ ਬੰਦਾ ਘਰ ਦਾ ਮੈਂਬਰ ਹੀ ਬਣ ਗਿਆ, ਫਿਰ ਤਾਂ ਵੇਚਣ ਦਾ ਸਵਾਲ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ, ਬਹੁਤ ਸੋਹਣਾ ਜੀ। ਤੇ ਤਾਰੀਫ ਤੁਹਾਡੀ ਵੀ ਬਣਦੀ ਹੈ ਜਿਸ ਤਰ੍ਹਾਂ ਤੁਸੀਂ ਸੰਭਾਲਿਆ ਜੀ, ਤੁਸੀਂ ਵੀ ਮਤਲਬ ਤਾਰੀਫ ਦੇ ਹੱਕਦਾਰ ਹੋ ਜੀ।
ਹਾਂਜੀ। ਤੇ ਇਹਨਾਂ ਦਾ ਸੀਮਨ ਤਿਆਰ ਆ ਸਾਡੇ ਕੋਲੇ।
ਅੱਛਾ ਜੀ।
ਸਾਡਾ ਸੰਪਰਕ ਨੰਬਰ ਹੈਗਾ 99144 24354।
ਠੀਕ ਹੈ ਜੀ, ਚਲੋ ਜੀ, ਬਹੁਤ ਬਹੁਤ ਸ਼ੁਕਰੀਆ sir, thank you so much.
ਸ਼ੁਕਰੀਆ ਜੀ।
ਹਾਂਜੀ ਦੋਸਤੋ, ਜੇ ਕਿਸੇ ਵੀਰ ਭਰਾ ਨੇ ਮੰਨ ਲਾ ਵੀ ਇਹ ਤੋਂ
ਕਦੇ ਕਿੰਨੇ ਇਕੱਠ ਹੋਇਆ ਮੈਂ ਤੁਹਾਨੂੰ ਦੇਖਣਾ।
ਮੇਲਾ ਅਸੀਂ ਕੋਈ ਨਹੀਂ ਛੱਡਦੇ ਜੀ, ਇਹਨਾਂ ਨੂੰ ਆਪ ਲੈ ਕੇ
ਪਸ਼ੂ ਮੰਨ ਲਾ ਨਵੇਂ ਦੁੱਧ ਕਰਾਉਣਾ ਹੋਵੇ ਤਾਂ ਬਾਈ ਨੇ ਨੰਬਰ ਬੋਲਿਆ ਤੇ ਨੰਬਰ ਤੇ ਸੰਪਰਕ ਕਰ ਲਓ ਤੇ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਵੀਰ ਭਰਾਵਾਂ ਤੱਕ ਪਹੁੰਚ ਸਕੇ।
ਕਿਆ ਬਾਤ ਹੈ।
ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।